ਹੈਲੋ ਬੱਚਿਓ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਅੱਜ ਦੀ ਵੀਡੀਓ ਵਿੱਚ ਤੁਹਾਡੇ ਲਈ ਲੈ ਕੇ ਆਏ ਹਾਂ ਸਰਦੀ ਦੀ ਛੁੱਟੀਆਂ ਤੇ ਲੇਖ ਪੰਜਾਬੀ ਵਿੱਚ 10 ਲਾਈਨਾਂ ਲੇਖ। ਤਾਂ ਬੱਚਿਓ, ਵੀਡੀਓ ਨੂੰ ਸਟਾਰਟ ਕਰਨ ਤੋਂ ਪਹਿਲਾਂ ਜੇਕਰ ਚੈਨਲ ਤੇ ਨਵੇਂ ਹੋ, ਸਬਸਕ੍ਰਾਈਬ ਕਰ ਲਿਓ ਚੈਨਲ ਨੂੰ। ਤਾਂ ਚਲੋ ਸਟਾਰਟ ਕਰਦੇ ਹਾਂ। ਪਹਿਲੀ ਲਾਈਨ ਹੈ, ਸਰਦੀ ਦੀਆਂ ਛੁੱਟੀਆਂ ਦਸੰਬਰ ਮਹੀਨੇ ਵਿੱਚ ਮਿਲਦੀਆਂ ਹਨ। ਦੂਸਰੀ ਲਾਈਨ ਹੈ, ਇਹ ਛੁੱਟੀਆਂ ਬੱਚਿਆਂ ਲਈ ਬਹੁਤ ਖੁਸ਼ੀ ਲਿਆਉਂਦੀਆਂ ਹਨ। ਤੀਸਰੀ ਲਾਈਨ, ਇਸ ਸਮੇਂ ਮੌਸਮ ਠੰਡਾ ਹੁੰਦਾ ਹੈ। ਚੌਥੀ ਲਾਈਨ, ਇਸ ਮੌਸਮ ਵਿੱਚ ਅਸੀਂ ਗਰਮ ਕੱਪੜੇ ਪਾਉਂਦੇ ਹਾਂ। ਪੰਜਵੀਂ ਲਾਈਨ ਹੈ, ਛੁੱਟੀਆਂ ਵਿੱਚ ਅਸੀਂ ਆਪਣੇ ਘਰ ਵਾਲਿਆਂ ਨਾਲ ਸਮਾਂ ਬਿਤਾਉਂਦੇ ਹਾਂ। ਛੇਵੀਂ ਲਾਈਨ ਹੈ, ਕਈ ਬੱਚੇ ਆਪਣੇ ਰਿਸ਼ਤੇਦਾਰਾਂ ਦੇ ਘਰ ਜਾਂਦੇ ਹਨ। ਸੱਤਵੀਂ ਲਾਈਨ, ਅਸੀਂ ਖੇਡਦੇ ਹਾਂ ਤੇ ਕਹਾਣੀਆਂ ਪੜ੍ਹਦੇ ਹਾਂ। ਅੱਠਵੀਂ ਲਾਈਨ ਹੈ, ਕ੍ਰਿਸਮਸ ਅਤੇ ਨਵੇਂ ਸਾਲ ਵਰਗੇ ਤਿਉਹਾਰ ਆਉਂਦੇ ਹਨ। ਨੌਵੀਂ ਲਾਈਨ ਹੈ, ਇਹ ਛੁੱਟੀਆਂ ਸਾਨੂੰ ਪੜ੍ਹਾਈ ਤੋਂ ਆਰਾਮ ਦਿੰਦੀਆਂ ਹਨ। ਅਤੇ 10ਵੀਂ ਲਾਈਨ, ਸਰਦੀ ਦੀਆਂ ਛੁੱਟੀਆਂ ਸਾਨੂੰ ਬਹੁਤ ਪਸੰਦ ਹੁੰਦੀਆਂ ਹਨ। ਤਾਂ ਬੱਚਿਓ, ਇਹ ਸੀ ਸਰਦੀ ਦੀ ਛੁੱਟੀਆਂ ਤੇ 10 ਲਾਈਨਾਂ ਲੇਖ। ਤਾਂ ਵੀਡੀਓ ਪਸੰਦ ਆਈ ਹੈ, ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਤੇ ਨਵੇਂ ਹੋ ਸਬਸਕ੍ਰਾਈਬ ਕਰ ਲਿਓ ਚੈਨਲ ਨੂੰ। ਤਾਂ ਮਿਲਦੇ ਹਾਂ ਅਗਲੀ ਵੀਡੀਓ ਵਿੱਚ।